ਡਰੀ ਜਾਂਦੀ ਹੈ ਹਜੇ ਵੀ। ਹੈਂ? ਫੋਟੋ ਰਹਿ ਗਈ ਤੁਹਾਡੀ। ਆ ਜਾਓ, ਆ ਜਾਓ, ਆ ਜਾਓ। ਲੈ ਆ ਗੁੱਡੀਆਂ ਗੰਢਾਂ।
ਫੋਟੋ ਖਿੱਚ ਦੇ।
ਮੈਂ ਵਿਚਾਰੀ ਉਹ ਕੁੜੀ ਕੋਲੇ ਜਾ ਵੜਨਾ ਸੀਗਾ। ਮੈਂ ਕਿਹਾ ਪਰੀ ਆ ਚੈੱਕ ਕਰ। ਦੱਸਤੀ ਤੈਨੂੰ ਗੱਲ, ਮੁਹੱਬਤ ਆ ਤੂੰ ਮੇਰੀ। ਹਰੇ ਪ੍ਰੀਤੋ, ਪ੍ਰੀਤੋ, ਤੇਰੇ ਤੋਂ ਡਰਦਾ ਮੈਂ। ਵਾਲਪੇਪਰ ਤੇ ਫੋਟੋ ਵੀ ਦਿਖਾ ਦਿਓ ਕਿਹਦੀ ਹੈ ਜੀ। ਇਹਦਾ ਵੀ ਦਿਖਾ ਦਿਓ ਦੂਜੇ ਫੋਨ ਦਾ ਹੈ, ਚੈੱਕ ਕਰੋ ਤੁਸੀਂ ਵਾਲਪੇਪਰ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। Welcome ਆ ਤੁਹਾਡੇ Harry Pari vlogs channel ਦੇ ਵਿੱਚ। ਤੇ ਸਾਰੇ ਜਣੇ ਕਿਵੇਂ ਹੋ? ਹੋਪ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਹਨਾ? ਹੋਰ ਘਰ ਪਰਿਵਾਰ ਸਾਰੇ ਸੈੱਟ ਹੋ? ਮੀਂਹ ਕਿੰਨਾ ਕੁ ਪੈ ਰਿਹਾ ਕਿੱਥੇ ਕਿੱਥੇ, ਦੱਸਿਓ ਸਾਰੇ ਜਣੇ। ਇੱਥੇ ਵੀ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਗੰਗਾ ਨਗਰ ਦੇ ਵਿੱਚ। ਤੇ ਅੱਜ ਦਾ ਸ਼ਡਿਊਲ ਇਹ ਹੈ ਕਿ ਤੁਹਾਨੂੰ ਅਸੀਂ ਦੱਸਾਂਗੇ ਵੀ ਅਸੀਂ ਸਟਾਰਟਿੰਗ ਤੋਂ ਕਿਵੇਂ ਵੀਡੀਓ ਬਣਾਉਂਦੇ ਆ, ਕਿਵੇਂ ਅਸੀਂ ਤਿਆਰੀ ਕਰਦੇ ਆ, ਹਨਾ? ਸਾਰੀਆਂ ਚੀਜ਼ਾਂ ਅੱਜ ਰਿਕਵਰ ਕਰਾਂਗੇ ਸਾਰੇ ਵਿੱਚ। ਤੇ ਪਰੀ ਜੀ ਇੱਥੇ ਅਰਬੀ ਦੀ ਸਬਜ਼ੀ ਅੱਜ ਖਵਾਉਣਗੇ ਮੈਨੂੰ। Thank you ma'am. ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ ਠੀਕ ਹੋ?
ਹਾਂਜੀ, ਤੇ ਹੁਣ ਛੇਤੀ ਛੇਤੀ ਸਬਜ਼ੀ ਬਣਾਓ ਤੇ ਰੋਟੀ ਖਵਾਓ ਤੇ ਆਪਾਂ ਫਿਰ ਅੱਗੇ ਦਾ ਬਲੌਗ ਚਾਲੂ ਕਰੀਏ। ਰੋਟੀ ਪਾਣੀ ਖਾ ਕੇ ਰੈਡੀ ਰੂਡੀ ਹੋ ਜਾਈਏ। ਤੇ ਤੁਹਾਡਾ ਭਰਾ ਫਿਰ ਦੱਸਿਓ ਵੀ ਜਿਆਦਾ ਕੈਪ 'ਚ ਸੋਹਣਾ ਲੱਗਦਾ ਜਾਂ ਪੱਗ ਦੇ ਵਿੱਚ। ਸਾਰੇ ਜਣਿਆਂ ਦੇ ਕਮੈਂਟ ਆਲਮੋਸਟ ਇਹੀ ਆਉਣਗੇ ਬਈ ਪੱਗ 'ਚ ਬਹੁਤ ਜ਼ਿਆਦਾ ਘੈਂਟ ਲੱਗਦਾ। ਮੈਨੂੰ ਪਤਾ, ਮੈਨੂੰ ਖੁਦ ਨੂੰ ਵੀ ਪਤਾ ਮੈਂ ਸੋਹਣਾ ਲੱਗਦਾ ਪੱਗ ਦੇ ਵਿੱਚ। ਤੇ ਆਪਾਂ ਪੱਗ ਬੰਨ੍ਹਦੇ ਆ। ਤੇ ਅੱਜ ਇੱਕ ਹੋਰ ਸਰਪ੍ਰਾਈਜ਼ ਵਾਲੀ ਗੱਲ ਹੈ, ਆਪਾਂ ਪਰੀ ਨੂੰ ਦਿਖਾਵਾਂਗੇ ਅੱਜ ਜੀਨ ਟੌਪ ਦੇ ਵਿੱਚ, ਹਨਾ? ਵੀ ਉਹ ਪਹਿਲੀ ਵਾਰੀ ਉਹਦੇ ਮੈਂ ਪਵਾ ਰਿਹਾ ਜੀਨ ਟੌਪ, ਇਹਨੇ ਕਦੇ ਵੀ ਜੀਨ ਟੌਪ ਪਾ ਕੇ ਨਹੀਂ ਵੇਖਿਆ। ਤੇ ਅੱਜ ਜੀਨ ਟੌਪ ਦੇ ਵਿੱਚ ਰੀਲਾਂ ਸ਼ੂਟ ਕਰਾਂਗੇ। ਬਾਕੀ ਸਾਰਿਆਂ ਦਾ ਧੰਨਵਾਦ, ਬਣੇ ਰਹੋ ਐਂਡ ਤੱਕ ਤੇ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਕਿਵੇਂ ਕਿਵੇਂ ਰੈਡੀ ਹੁੰਦੇ ਆ ਤੇ ਕੀ ਕੁਝ ਕਰਦੇ ਆ। Thank you so much ਜੀ। ਅੱਜ ਅਸੀਂ ਫਿਰ ਤੋਂ ਉਸੇ ਲੋਕੇਸ਼ਨ ਤੇ ਆ ਗਏ ਜਿਹੜਾ ਪਿਛਲੇ ਵਲੌਗ 'ਚ ਸੀ, ਪਰ ਤੁਸੀਂ ਮਾਈਂਡ ਨਾ ਕਰਿਓ, ਇਹ ਅਸੀਂ ਜ਼ਿਆਦਾ ਟਾਈਮ ਇੱਥੇ ਨਹੀਂ ਰੁਕਦੇ। ਐਸੇ ਜਗ੍ਹਾ ਤੇ ਅਸੀਂ ਬਸ ਥੋੜੀਆਂ ਜਿਹੀਆਂ ਰੀਲਾਂ ਸ਼ੂਟ ਕਰਨੀਆਂ ਸੀ, ਉਹ ਰੀਲਾਂ ਸ਼ੂਟ ਕਰਕੇ ਫਿਰ ਅਸੀਂ ਜਾਵਾਂਗੇ ਇੱਥੋਂ। ਤੇ ਲਗਭਗ ਮੈਂ ਪੂਰਾ ਰੈਡੀ ਸ਼ੈਡੀ ਹੋਇਆ ਵੀ ਪੱਗ ਪੁੱਗ ਬੰਨੀ ਆ। ਦੱਸਿਓ ਵੀ ਪੱਗ ਕਿਵੇਂ ਬੰਨੀ ਗਈ ਅੱਜ ਹੈ। ਤੇ ਪਰੀ ਨੂੰ ਦਿਖਾਈ ਹੈ, ਹਨਾ, ਜਿਹੜੀ ਗੱਲ ਤੁਹਾਨੂੰ ਕਿਹਾ ਸੀ ਵੀ ਅੱਜ ਜੀਨ ਟੌਪ ਪਵਾਵਾਂਗੇ ਤੇ ਕਿਵੇਂ ਲੱਗਦੀ ਹੈ, ਹਨਾ। ਮੈਂ ਐਵੇਂ ਵੀ ਨਹੀਂ ਵੀ ਸਾਰਿਆਂ ਵਾਂਗੂ ਵੀ ਪਵਾਵਾਂ, ਹਨਾ, ਵੀ ਚਲੋ ਜਿਹੜੀਆਂ ਕੁੜੀਆਂ ਪਾਉਂਦੇ ਆ, ਆਪਾਂ ਗਲਤ ਨਹੀਂ ਕਹਿੰਦੇ ਉਹਨਾਂ ਨੂੰ। ਸਭ ਦਾ ਜਿੱਥੇ ਜੋ ਕੱਪੜਾ ਪਾ ਰਿਹਾ ਠੀਕ ਹੈ। ਤੇ ਅੱਜ ਤੁਹਾਨੂੰ ਪਰੀ ਦਿਖਾ ਦਾਂ ਸਭ ਤੋਂ ਪਹਿਲਾਂ ਮੈਂ। ਚੈੱਕ ਕਰੋ। ਇਹ ਦੱਸਿਓ ਫਿਰ ਜੀਨ ਟੌਪ ਕਿਵੇਂ ਲੱਗਦਾ ਹੈ? ਸਰਦਾਰਨੀ ਜੀ, ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰੋ।
ਸਿਰ ਤੇ ਚੁੰਨੀ ਲੈ ਪਰੀ ਯਾਰ। ਬਾਕੀ ਹੋਰ ਦੱਸੋ, ਕਿਵੇਂ ਹੋ ਸਾਰੇ ਜਣੇ? ਠੀਕ ਹੋ? ਤੇ ਸਾਰੇ ਜਣੇ ਕਿੱਥੋਂ ਕਿੱਥੋਂ ਵਲੌਗ ਵੇਖ ਰਹੇ ਹੋ, ਇਹ ਵੀ ਦੱਸਿਓ। ਬਾਕੀ ਅਸੀਂ ਪਹੁੰਚ ਗਏ ਤੇ ਥੋੜ੍ਹੀਆਂ ਜਿਹੀਆਂ ਰੀਲਾਂ ਸ਼ੂਟ ਕਰਕੇ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਬਹੁਤ ਜ਼ਿਆਦਾ ਤੁਹਾਡੇ ਨਾਲ ਪਿਆਰ ਹੈ, ਐਵੇਂ ਹੀ ਪਿਆਰ ਬਣਾਈ ਰੱਖਿਓ। ਪਿਛਲੇ ਵਲੌਗਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਜਿੰਨਾ ਅਸੀਂ ਸੋਚਿਆ ਵੀ ਨਹੀਂ ਸੀ, ਉਹ ਤੋਂ ਵੱਧ ਕੇ ਤੁਸੀਂ ਪਿਆਰ ਦਿੱਤਾ। ਸਭ ਦਾ ਧੰਨਵਾਦ ਦਿਲੋਂ, ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਤੇ ਅੱਜ welcome, welcome. ਤੇ ਅੱਜ ਤੁਸੀਂ ਸਾਰੇ ਜਣੇ ਦੇਖ ਸਕਦੇ ਹੋ ਵੀ ਪਤਾ ਕੀ ਗੱਲ ਆ, ਅੱਜ ਤੁਸੀਂ ਸਾਰੇ ਜਣੇ ਜ਼ਰੂਰ ਵੇਖਿਓ ਵੀ ਪਿਛਲੇ ਵਲੌਗ ਨਾਲੋਂ ਅੱਜ ਭਾਈ ਘੱਟ ਡਰ ਰਹੀ ਹੈ, ਡਰੀ ਜਾਂਦੀ ਹੈ ਹਜੇ ਵੀ।
ਹਾਏ, ਤੁਸੀਂ ਮੈਨੂੰ ਕਿੰਨੇ ਰਿਸਕੀ।
ਇਹ ਚ ਕਾਹਦਾ ਰਿਸਕ ਹੈ ਯਾਰ, ਇਹ ਚ ਕਾਹਦਾ ਰਿਸਕ ਹੈ?
ਇੱਥੋਂ ਦਾ ਵਲੌਗ ਕੰਪਲੀਟ।
ਬਸ ਐਂ ਹੈ ਵੀ ਚਲੋ, ਜੋ ਪਿਆਰ ਕਰਦਾ ਉਹਨੂੰ ਪਿਆਰ ਦੇਣਾ ਚਾਹੀਦਾ।
ਹਾਂਜੀ।
ਪਿਆਰ ਕਰੋ ਜਿੰਨਾ ਕਰ ਸਕਦੇ ਹੋ। ਚੱਲੀਏ ਆਪਾਂ ਹੁਣ, ਹਨਾ, ਇੱਥੋਂ ਬਾਹਰ ਰੀਲਾਂ ਸ਼ੂਟ ਕਰਦੇ ਆਂ, ਅੰਦਰ।
ਅਸੀਂ ਕਿਵੇਂ ਲੱਗੇ ਭਾਜੀ ਤੁਹਾਨੂੰ?
ਭਾਜੀ ਤੁਸੀਂ ਘੈਂਟ ਲੱਗੇ ਹੋ, ਇਹ ਮੁੰਡੇ ਘੈਂਟ ਆ ਦੋਵੇਂ।
ਸਾਡੀ ਇੱਕ ਫੋਟੋ ਤਾਂ ਖਿੱਚ।
ਫੋਟੋ ਖਿੱਚਾਂ ਤੁਹਾਡੀ? ਚਲੋ।
ਹਾਂ, ਪਾਸ
ਖਾਣਾ ਆਪੇ?
ਤੁਸੀਂ ਦੱਸੋ।
ਆਜੋ, ਖਾ ਲੈਂਦੇ ਹਾਂ ਫਿਰ, ਖਾ ਲਓ। ਕਿਹੜਾ ਕਰਨਾ?
ਫ੍ਰੀ ਦੀ ਚੀਜ਼ ਤਾਂ ਕੋਈ ਨਹੀਂ, ਫ੍ਰੀ ਦੀ ਚੀਜ਼ ਤਾਂ ਬਈ ਕੋਈ ਵੀ ਮਾੜੀ ਨਹੀਂ, ਸਭ ਆਉਣਾ ਚਾਹੀਦਾ।
कहाँ पे बैठे हैं? बैठ जाओ यहाँ से।
ਮੈਂ ਬਹੁਤ ਰੀਲਸ ਵੇਖਦੀ ਹਾਂ।
ਪਾ ਸਕਦੇ ਹਾਂ, ਕੋਈ ਦਿੱਕਤ ਨਹੀਂ?
ਹਾਂਜੀ, ਕੋਈ ਦਿੱਕਤ ਨਹੀਂ। ਮੈਂ ਬਹੁਤ ਰੀਲਸ ਵੇਖਦੀ ਹਾਂ, ਲਾਈਵ ਬਹੁਤ ਜ਼ਿਆਦਾ। ਮੈਂ ਉਧਰ ਅੰਦਰ ਵੇਖਿਆ, ਮੈਂ ਕਿਹਾ ਉਹੀ ਦੀਦੀ, ਮੈਂ ਪਹਿਲਾਂ ਪਛਾਣ ਲਿਆ, ਮੈਂ ਕਿਹਾ ਦੀਦੀ ਤੇ ਭਾਜੀ ਨੂੰ ਜਾਣਦੀ ਹਾਂ।
ਪਹਿਲਾਂ ਮੈਂ ਸ਼ੌਕ ਹੋ ਗਈ।
ਹਾਂ, ਮੈਂ ਵੀ ਐਂ ਲੱਗਾ ਮੈਨੂੰ, ਹਾਏ, ਇੱਥੋਂ ਦੀ ਆ।
ਮੈਂ ਕਿਹਾ ਵੀਰੇ ਇੰਨੇ ਸਾਈਡ ਸਾਈਡ ਰੀਲ ਬਣਾਉਂਦੇ ਆ ਤੇ ਪਤਾ ਹੀ ਨਹੀਂ ਲੱਗਿਆ।
ਬਹੁਤ ਸਾਡੇ ਮੈਂ ਕੱਲ੍ਹ ਹੀ ਤੁਹਾਡੀ ਪੋਸਟ ਵੇਖੀ ਸੀ, ਬਹੁਤ ਸੋਹਣੀ ਸੀ।
ਹੋਰ ਕੀ।
ਤੁਹਾਨੂੰ ਲੱਭਦੇ ਲੱਭਦੇ PVR ਜਿੱਥੇ ਤੱਕ ਆਏ, ਪਰ ਤੁਸੀਂ ਸਾਨੂੰ ਲੱਭ ਹੀ ਗਏ। ਉੱਥੇ ਭੀੜ ਜ਼ਿਆਦਾ ਸੀਗੀ, ਤੁਸੀਂ ਬਾਹਰ ਆ ਗਏ।
ਹਾਂ,
ਅਸੀਂ ਸੋਚਿਆ ਕਿਤੇ ਨਾ ਕਿਤੇ ਤਾਂ ਲੱਭ ਹੀ ਜਾਓਗੇ।
ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਲੱਭ ਗਏ,
ਹਾਂਜੀ
ਹਾਂਜੀ ਹਾਂਜੀ,
ਵੇਖ ਲਿਆ ਸਾਨੂੰ, ਕਿਵੇਂ ਲੱਗਿਆ ਸੀ?
ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਬਹੁਤ ਵਧੀਆ।
ਅੱਛਾ,
ਨਵੀਂ ਨਵੀਆਂ ਵੀਡੀਓਜ਼ ਪਾਓ ਤੇ ਲਾਈਕ ਵੀ ਤੇ ਕਮੈਂਟ ਕਰੀਏ।
ਹਾਂ, ਪਾਉਨੇ ਪਾਉਨੇ, ਬਸ ਉਹੀ ਬਣਾਉਣਾ ਆ ਹੁਣ ਅਸੀਂ।
ਹਾਂਜੀ।
ਆਇਓ, ਪੱਕੀ ਗੱਲ।
ਤੁਹਾਡੀ ਉਹ ਜਿਹੜੀ ਮੇਲੇ ਵਾਲੀ ਵੀਡੀਓ, ਉਹ ਤਾਂ ਬਹੁਤ ਵਾਇਰਲ ਹੁੰਦੀ ਸੀ, ਇਸ ਤੋਂ ਬਹੁਤ ਸੋਹਣਾ ਜ਼ਿਆਦਾ ਸਿਰਾ ਲਾਇਆ ਹੋਇਆ, ਬਹੁਤ ਸੋਹਣਾ ਜ਼ਿਆਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਤੁਹਾਡਾ।
ਅਸੀਂ ਵੀ ਏਦਾਂ ਹੀ ਕੈਮਰਾ ਫੜੀ ਰੱਖ ਗਏ, ਐਂ ਤਾਂ 2 ਘੰਟੇ ਕੈਮਰਾ ਫੜਾ ਰੱਖਦਾ ਨਾ, ਫਿਰ ਵੀ ਮੈਂ ਫੜ ਲੈਂਦਾ।
ਅੱਛਾ।
ਹਾਂ, ਕੋਈ ਚੱਕਰ ਨਹੀਂ।
ਆਏ ਹੁੰਦਾ ਨਾ ਵੀ ਸਾਰੇ ਜਣਿਆਂ ਦਾ ਪਿਆਰ ਹੈ।
ਹਾਂਜੀ।
ਫੋਟੋ ਰਹਿ ਗਈ ਸਾਡੀ।
ਫੋਟੋ ਰਹਿ ਗਈ ਤੁਹਾਡੀ। ਆ ਜਾਓ, ਆ ਜਾਓ, ਆ ਜਾਓ। ਲੈ ਆ ਗੁੱਡੀਆਂ ਗੰਡੀਆਂ।
ਫੋਟੋ ਖਿੱਚ ਦੇ।
ਕਿੱਥੇ?
ਤੇ ਲਗਭਗ ਥੋੜੀਆਂ ਜਿਹੀਆਂ ਕੁੜੀਆਂ ਨੇ ਵਿਚਾਰੀਆਂ ਨੇ ਫੋਟੋ ਕਰਾਈ। ਬਹੁਤ ਵਧੀਆ ਪਰਸਨ ਸੀਗੇ, ਐਂ ਪਿਆਰ ਕਰਨ ਵਾਲੇ ਮਿਲਦੇ ਰਹਿਣ। ਤੇ ਪਰੀ ਵੀ ਅੱਜ ਪਸੀਨੋ ਪਸੀਨੀ ਥੋੜੀ,
ਗਰਮੀ ਬਹੁਤ
ਤੇ ਐਵੇਂ ਹੁੰਦਾ ਵੀ ਚਲੋ ਸਾਰੇ ਪਿਆਰ ਕਰਦੇ ਆ। ਵੀ ਹੁਣ ਅਸੀਂ ਆਟੋ ਹੀ ਲਵਾਂਗੇ ਇੱਥੋਂ ਲਗਭਗ, ਕਿਉਂਕਿ ਮਾਲਕ ਸੁੱਖ ਰੱਖੇ ਗੱਡੀ ਵਾਲਾ ਵੀ ਕਰੂਗਾ ਤੇ ਜਲਦੀ ਗੱਡੀ ਵੀ ਲਵਾਂਗੇ। ਬਸ ਤੁਸੀਂ ਪਿਆਰ ਭਰਿਆ ਹੱਥ ਰੱਖਿਓ ਸਿਰ ਤੇ, ਜਿਹੜੇ ਸਾਡੇ ਤੋਂ ਵੱਡੇ ਸਾਨੂੰ ਵੇਖਦੇ ਆ ਤੇ ਜਿਹੜੇ ਦਿਲਾਂ ਵਿੱਚ, ਜਿਨ੍ਹਾਂ ਦੇ ਦਿਲਾਂ ਵਿੱਚ ਅਸੀਂ ਵਸਦੇ ਆ, ਸਾਨੂੰ ਪਿਆਰ ਕਰਦੇ ਆ, ਦਿਲੋਂ ਲਵ you. ਤੰਗ ਬਹੁਤ ਕਰਦੇ ਆ ਹਨਾ, ਬਹੁਤ ਤੰਗ ਕਰਦੇ।
ਦੋ ਦੋ।
ये क्या तंग करेंगे, इंसान से ज्यादा तंग थोड़े करेगा ये।
ਹਾਏ ਹਾਏ ਹਾਏ, ਕੀ ਬਾਤ ਹੈ, ਬਹੁਤ ਸੋਹਣੀ ਗੱਲ ਕਹੀ ਯਾਰ, ਬਹੁਤ ਸੋਹਣੀ। ਕਹਿੰਦਾ ਇਨਸਾਨ ਨਾਲੋਂ ਤੰਗ ਤਾਂ ਨਹੀਂ ਕੋਈ ਕਰਦਾ।
ਸਹੀ ਕਿਹਾ।
ਕੀ ਬਾਤ, ਬਹੁਤ ਸੋਹਣੀ ਗੱਲ। ਹੋਰ ਕੀ ਖਾਣਾ? ਮੇਰੀ ਸਰਦਾਰਨੀ ਹੈ, ਇਹੋ ਜਿਹੀ ਸਰਦਾਰਨੀ ਹੈ ਵੀ ਕੁੜੀਆਂ ਨੂੰ ਲਗਭਗ ਗੋਲ ਗੱਪੇ ਪਸੰਦ ਹੁੰਦੇ। ਗੋਲ ਗੱਪੇ ਵਾਲਾ ਜਮਾਂ ਕੋਲੇ ਦਿਖਾਈ। ਹਾਂ, ਤੇ ਗੋਲ ਗੱਪੇ ਨਹੀਂ ਖਾ ਰਹੀ ਇਹ, ਕਹਿੰਦੀ ਆਪਾਂ ਇਕੱਠੇ ਕੁਲਚਾ ਹੀ ਖਾਵਾਂਗੇ। ਮੈਨੂੰ ਕੁਲਚਾ ਹੀ ਜ਼ਿਆਦਾ ਪਸੰਦ ਆ, ਮੈਨੂੰ ਜ਼ਿਆਦਾ ਪਸੰਦ ਆ ਕੁਲਚਾ, ਕਿਉਂਕਿ ਬਰਗਰ ਬੁਰਗਰ ਮੈਂ ਖਾਂਦਾ ਨਹੀਂ। ਜਿਹੜਾ ਕੈਮਰਾਮੈਨ ਹੈ ਹੈਪੀ, ਉਹ ਖਾਂਦੇ ਆ ਬਰਗਰ। ਇਹ ਚੈੱਕ ਕਰ ਟੌਰ ਮੁੰਡੇ ਦੀ, ਇਹ ਜ਼ਿਆਦਾ ਗਰਮ ਹੈ ਨਾ। ਇਹਨਾਂ ਦੋਵੇਂ ਜਣਿਆਂ ਨੇ ਰੇੜੀ ਮਾਰ ਲਈ। ਹੋਰ ਅਸੀਂ ਕਿਹਾ ਅਸੀਂ ਖਾਵਾਂਗੇ ਇੱਧਰ ਕੁਲਚੇ, ਕਹਿੰਦੇ ਅਸੀਂ ਖਾਵਾਂਗੇ ਬਰਗਰ। ਚੈੱਕ ਕਰੋ ਮੁੰਡੇ ਕੋਲੇ ਇੰਨਾ ਪੈਸਾ ਹੈ, ਇਹ ਇੱਥੇ ਰੱਖ ਪਰੀ, ਇੰਨਾ ਪੈਸਾ ਤੇਰੇ ਦਿਓਰ ਕੋਲੇ ਹੈਂ ਹੈਂ।
ਹੋਰ ਹੋਰ।
ਇੱਕ ਚੈੱਕ ਕਰ ਲੋਟਾ ਇਹ। ਹਾਂ, ਕੀ ਹੈ ਟੌਰ ਆ ਮੁੰਡਿਆਂ ਦੀ, ਟੌਰ ਮੇਰੀ ਸਰਦਾਰਨੀ ਦੀ ਵੀ ਬਹੁਤ ਅੱਜ ਹੈ। ਚੈੱਕ ਕਰੋ, ਦੱਸਿਓ ਸਹੀ ਸਹੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਜੀਨ ਟੌਪ 'ਚ ਕਿਵੇਂ ਲੱਗਦੀ ਹੈ। ਹਾਂਜੀ, ਅਸੀਂ ਆ ਗਏ ਨਹਿਰੂ ਪਾਰਕ ਦੇ ਵਿੱਚ ਗੰਗਾ ਨਗਰ। ਪਰੀ ਬੋਲਿਆ ਕਰ ਯਾਰ ਕੁਛ ਨਾ ਕੁਛ, ਆਪਾਂ ਨੂੰ ਸਾਰੇ ਜਣੇ ਵੇਖ ਰਹੇ ਆ, ਬਣੇ ਪਏ ਆਪਣੇ ਨਾਲ, ਫਿਰ ਦੇਖਣਾ ਬਹੁਤ ਜ਼ਰੂਰੀ ਹੈ ਕਨੀ।
ਹਾਂਜੀ।
ਬਾਕੀ ਯਾਰ ਪਾਰਕ ਬਹੁਤ ਸੋਹਣਾ, ਅੱਗੇ ਨਾਲੋਂ ਵੀ ਮਾਹੌਲ ਵੀ ਬਹੁਤ ਘੈਂਟ ਹੋ ਗਿਆ ਇਹਦਾ। ਆ ਦੇਖ ਚੈੱਕ ਕਰੋ ਤੇ ਹੁਣ ਤੁਸੀਂ ਵੀ ਸਾਰੇ ਜਣੇ ਦੇਖੋ, ਮੌਸਮ ਵੀ ਬਹੁਤ ਜ਼ਿਆਦਾ ਘੈਂਟ ਆ ਯਾਰ ਅੱਜ। ਤੁਸੀਂ ਵੀ ਸਾਰੇ ਜਣੇ ਚੈੱਕ ਕਰੋ, ਉਹ ਚੈੱਕ ਕਰੋ ਆਂਟੀਆਂ ਯੋਗਾ ਕਰੀ ਜਾਂਦੀਆਂ, ਬਹੁਤ ਵਧੀਆ। ਤੁਹਾਨੂੰ ਥੋੜਾ ਕਲੋਜ਼ ਤੋਂ ਦਿਖਾਈਏ ਯੋਗਾ, ਆ ਚੱਕੋ, ਹੈ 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 ਹੈ, ਬਹੁਤ ਵਧੀਆ ਯਾਰ, ਬਹੁਤ ਵਧੀਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਸਾਰਿਆਂ ਦੇ? ਬਸ ਥੋੜੀਆਂ ਜਿਹੀਆਂ Reels Shoot ਹੋਰ ਕਰ ਲਈਏ। ਮੈਂ ਵਿਚਾਰੀ ਉਹ ਕੁੜੀ ਕੋਲੇ ਜਾ ਵੜਨਾ ਸੀਗਾ, ਮੈਂ ਕਿਹਾ ਪਰੀ ਆ ਚੈੱਕ ਕਰ।
ਆਹ ਕੀ ਵੜਿਆ ਪਿਆ?
ਮੈਂ ਉਹਨੂੰ ਪਤਾ ਕੀ ਕਹਿਣਾ ਸੀ, ਮੈਂ ਕਿਹਾ ਆਹ ਚੈੱਕ ਕਰ ਪਰੀ, ਉਹ ਕੁੜੀ ਕਣੀ ਜਾ ਵੜਨਾ ਸੀ ਮੈਂ। ਚਲ ਆਹ ਚੀਜ਼ ਵੀ ਵਲੌਗ 'ਚ ਪਾਣਾ ਹੈ।
ਹੁਣ ਤੁਸੀਂ ਲੋਕਾਂ ਵੱਲ ਜਾਂਦੇ ਹੋ, ਤੁਹਾਨੂੰ ਮੇਰੀ ਪਛਾਣ ਨਹੀਂ ਆਉਂਦੀ ਗੀ?
ਬਾਕੀ
ਹੈਂ?
ਮੈਂ ਕਹਾਂ ਲਈ ਤੇਰੇ ਤੋਂ ਬਾਹਰ ਨਹੀਂ, ਮੈਂ ਤਾਂ ਹੀ ਤਾਂ ਉਧਰ ਗਿਆ ਨਹੀਂ। ਕਹਿੰਦੀ ਲੋਕਾਂ ਵੱਲ ਜਾਂਦੇ ਆ, ਮੈਂ ਨਾ ਯਾਰ ਤੇਰੇ ਤੋਂ ਬਿਨਾਂ ਲੋਕਾਂ ਵੱਲ ਮੈਂ ਜਾ ਵੀ ਨਹੀਂ ਸਕਦਾ ਕਦੇ ਵੀ। ਮੁਹੱਬਤ ਆ ਤੂੰ ਮੇਰੀ, ਦੱਸਤੀ ਤੈਨੂੰ ਗੱਲ, ਮੁਹੱਬਤ ਆ ਤੂੰ ਮੇਰੀ।
ਹੂੰ।
ਹੋਰ ਪ੍ਰੀਤੋ, ਪ੍ਰੀਤੋ ਤੇਰੇ ਤੋਂ ਡਰਦਾ ਮੈਂ, ਉਹ ਤਾਂ ਦੁਨੀਆ ਮੈਨੂੰ ਦੱਬ ਲੇ।
ਕਿੰਨੀ ਕੁ ਤਕੜੀ?
ਹੋਰ ਕਾਲੀ ਦੁਨੀਆ ਦਾ ਪ੍ਰਧਾਨ ਕਹਿੰਦੇ ਨੇ ਲੋਕ ਮੈਨੂੰ। ਪਰੀ ਕੀ ਚੀਜ਼ ਖਾਏਗਾ ਓਏ? ਕੁਛ ਪੀਣਾ ਖਾਣਾ?
ਜੂਸ ਪੀਣਾ।
ਜੂਸ ਪੀਣਾ?
ਹਾਂਜੀ।
ਮੈਂ ਤਾਂ ਉਹ ਫਰੂਟ ਬੀਰ ਹੁੰਦੀ ਉਹ ਪੀਊਂਗਾ, ਉੱਥੇ ਪੀ ਲਈ।
ਠੀਕ ਆ।
ਕੀ ਉੱਥੇ ਹੁੰਦਾ ਕੁਛ? ਕਿ ਜੂਸ ਹੀ ਪੀਣਾ? ਕੀ ਕਿਹੜਾ ਸ਼ੇਕ ਪੀਣਾ? ਸ਼ੇਕ ਪੀਣਾ? ਚੱਲ ਸ਼ੇਕ ਪੀ ਲਈ। ਕੁੜੀ ਸ਼ੇਕ ਪੀਂਦੀ ਐ। ਇਹ ਜੀਨ ਟੌਪ ਹੈ, ਮੈਨੂੰ ਸੋਹਣੀ ਲੱਗ ਰਹੀ ਹੈ ਯਾਰ, ਬਹੁਤ ਵਧੀਆ। ਹੁਣ ਆਪਾਂ ਬਦਲਾਵ ਲਿਆਤਾ ਪਰੀ ਚ, ਹਨਾ, ਵਧੀਆ ਲੱਗ ਰਹੀ। ਤੁਸੀਂ ਵੀ ਕਹੋਗੇ ਵਾਰੀ ਵਾਰੀ ਜੀਨ ਟੌਪ ਦੀ ਗੱਲ ਕਰ ਰਹੇ ਆ। ਆਈ ਆ ਯਾਰ, ਵਧੀਆ ਖੁਸ਼ੀ ਹੁੰਦੀ ਹੈ ਜਦੋਂ ਇੱਕਦਮ ਬੰਦਾ ਪਾਉਂਦਾ ਹਨਾ। ਇਹਨੇ ਕਦੇ ਨਹੀਂ ਕੁਛ ਪਾ ਕੇ ਵੇਖਿਆ ਇਹ ਜਿਹੀਆਂ ਚੀਜ਼ਾਂ। ਕੀ ਕੀ ਕਹਿੰਦੀ ਹੈ?
ਮੈਂ ਕਿਹਾ ਤੁਹਾਡੇ ਵਰਗੇ ਬੰਦੇ, ਮਤਲਬ ਕੱਬੇ ਬੰਦੇ ਨਾਲ ਰਹਿਣਾ ਸੌਖੀ ਗੱਲ ਨਹੀਂ।
ਹਾਂ
ਮੈਂ ਸਾਰੀ ਉਮਰ ਦੀ ਰਿਸਕ ਲੈ ਲਈ।
ਅੱਛਾ, ਮੇਰੇ ਵਰਗੇ ਨਾਲ ਰਹਿਣਾ, ਠੀਕ ਹੈ, ਸੌਖੀ ਗੱਲ ਨਹੀਂ।
ਹੂੰ। ਸੌਖੀ ਗੱਲ ਨਹੀਂ। ਨਹੀਂ।
ਮੇਰਾ ਥੋੜਾ ਸੁਭਾਅ ਗਰਮ ਆ ਨਾ, ਤਾਂ ਕਰਕੇ। ਕਹਿੰਦੀ ਕੱਬੇ ਬੰਦੇ ਨਾਲ ਰਹਿਣਾ, ਮੈਂ ਤਾਂ ਰਿਸਕ ਲਿੱਤਾ। ਕਹਿੰਦੀ ਕੋਈ ਸੌਖੀ ਗੱਲ ਨਹੀਂ। ਬਾਕੀ ਯਾਰ ਤੂੰ ਸਾਂਭ ਲੇਂਗੀ ਮੈਨੂੰ, ਮੈਂ ਕਿਹਾ ਚੱਲ ਠੀਕ ਹੈ। ਹੈਂ, ਤੈਨੂੰ ਤਾਂ ਨਹੀਂ ਕਦੇ ਕੁਛ ਕਿਹਾ?
ਹੂੰ। ਨਹੀਂ ਨਹੀਂ, ਮੈਨੂੰ ਤਾਂ ਕਦੇ ਕੁਛ ਨਹੀਂ।
ਹਾਂ।
ਕਿਹੜੇ?
ਹੁਣ ਖੁਸ਼ ਆ?
ਬਹੁਤ।
ਅੱਛਾ, ਹਜੇ ਪਪੀਤਾ ਆਊਗਾ, ਵੇਟ ਹੋ ਰਹੀ ਹੈ। ਇਹ ਹੱਥਾਂ ਦੇ ਐਕਸ਼ਨ ਦੇਖੋ ਤੁਸੀਂ, ਹਜੇ ਵੇਟ ਹੋ ਰਹੀ ਹੈ। ਮੈਂ ਤਾਂ ਪੀ ਲਈ ਸੀਗੀ ਉਹ ਫਰੂਟ ਬੀਅਰ ਜੀ।
ਹੁਣ ਨਹੀਂ ਪੀਓਗੇ?
ਤੁਹਾਡੇ ਨਾਲ ਨਹੀਂ ਪੀਣਾ ਮੈਂ।
ਪੀਣਾ ਪਊਗਾ।
ਕਿਉਂ ਪੀਣਾ ਪਊਗਾ?
ਮੈਂ ਨਹੀਂ ਤੁਹਾਡੇ ਨਾਲ ਪੀਣਾ।
ਯਾਰ ਤੂੰ ਇੱਕ ਘੁੱਟ ਭਰੀ, ਇੱਕ ਘੁੱਟ ਮੈਂ ਭਰ ਲੂੰਗਾ, ਉੱਤੋਂ ਦੀ ਹੋਰ ਹੀ ਹੋ ਜਾਊਗਾ। ਚੱਕੋ ਜੀ, ਪੀ ਲਓ ਪੀ ਲਓ ਪੀ ਲਓ। ਇਹਨੂੰ ਪਪੀਤੇ ਦਾ ਜੂਸ ਹੀ ਪਸੰਦ ਆ ਬਸ। ਵਧੀਆ ਲੱਗਿਆ ਯਾਰ, ਸਵਾਦ ਹੈ। ਹੈਂ?
ਚੈੱਕ ਕਰਕੇ ਦੱਸ।
ਕਹਿੰਦੀ ਸਵਾਦ ਹੈ। ਜਾਓ,
ਤੁਸੀਂ ਵੀ ਖਾਓ।
ਟੇਸਟੀ ਆ, ਸਵਾਦ, ਯੰਮੀ ਕਹਿੰਦੇ ਆ ਹਨਾ, ਇਹਨੂੰ ਯੰਮੀ ਕਹਿੰਦੇ ਹੁੰਦੇ ਆ, ਯੰਮੀ। ਮੁੰਡੇ ਨੇ ਆਹ ਕਵਰ ਲੈ ਲਿਆ ਹੈ।
ਲੈ
ਪਰੀ ਤੇਰੇ ਫੋਨ ਦਾ ਕਵਰ ਲਈਏ?
ਮੈਂ ਕੱਲ ਪਰਸੋਂ ਲਿਆ ਸੀ।
ਕੱਲ ਪਰਸੋਂ ਦਾ ਲਿੱਤਾ। ਚੈੱਕ ਕਰੋ ਪਰੀ ਦੇ ਫੋਨ ਦਾ ਕਵਰ ਇਹ ਹੈ।
ਆ ਲੈ ਬਈ।
ਵਾਲਪੇਪਰ ਤੇ ਫੋਟੋ ਵੀ ਦਿਖਾ ਦਿਓ ਕਿਹਦੀ ਹੈ ਜੀ। ਚੈੱਕ ਕਰੋ।
ਓਕੇ।
13 Pro ਦਾ ਦਿਖਾਇਓ ਜੀ। ਉਸ ਤੋਂ ਬਾਅਦ ਤੂੰ ਮੇਰਾ ਫੋਨ ਦਾ ਕਵਰ ਦਿਖਾਉਣਾ ਹਟ ਗਈ ਹੈ, ਮੇਰੇ ਫੋਨ ਦਾ ਕਵਰ ਨਹੀਂ ਦਿਖਾਇਆ। ਇਹ ਸਾਡੇ ਦੋਵਾਂ ਦਾ ਇਹ ਆ ਦੇਖੋ।
ਸੋਹਣੇ
ਇਹ ਹਾਂ, ਵਾਲਪੇਪਰ ਵੀ ਹੁਣ ਇਹਦਾ ਵੀ ਦਿਖਾ ਦਿਓ ਦੂਜੇ ਫੋਨ ਦਾ। ਇਹ ਹੈ, ਚੈੱਕ ਕਰੋ ਤੁਸੀਂ ਵਾਲਪੇਪਰ। ਹਾਂ, ਸੋਹਣੇ ਤਾਂ ਲੱਗਣੇ ਹੀ ਆ ਫਿਰ।
ਸੋਹਣੇ ਲੱਗਦੇ ਆ ਨਾ।
ਮੇਰੇ ਫੋਨ ਦਾ ਦਿਖਾਇਆ ਨਹੀਂਗਾ, ਉਹ ਸਾਡੇ ਦੋਵਾਂ ਦਾ।
ਓਹੋ।
ਸਾਡਾ ਐਵੇਂ ਆ ਵੀ ਅਸੀਂ ਦੋਵੇਂ ਫੋਨ, ਜੇ ਇਹ ਦੂਸਰਾ ਫੋਨ ਯੂਜ਼ ਕਰਦੀ ਹੋਵੇ ਤੇ ਮੈਂ ਇੱਧਰਲਾ ਚਲਾ ਲੈਣਾ, ਜੇ ਇੱਧਰਲਾ ਆਈ ਆ, ਫਿਰ ਵੰਡ ਕੇ ਹੁੰਦਾ ਕੰਮ ਸਾਰਾ। ਕਿਉਂ ਜੀ, ਗੱਲ ਸਹੀ ਆ ਨਾ? ਝੂਠ ਤਾਂ ਨਹੀਂ ਕਿਹਾ ਮੈਂ?
ਇੱਕਦਮ ਸਹੀ।
ਚਲੋ ਚਲੋ ਚਲੋ, ਜਾਓ ਮੁੰਡਿਓ ਤੁਸੀਂ ਵੀ ਜਾਓ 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 ਜਾਓ। ਪਰ ਯਾਰ ਗਰਮੀ ਬਹੁਤ ਆ ਹਨਾ, ਹਨਾ?
ਹੋਰ ਬਹੁਤ ਜ਼ਿਆਦਾ ਗਰਮੀ ਆ।
ਚਲੋ ਹੈਂ,
ਚਲੋ ਬੈਠੀਏ, ਚਲੋ ਬੈਠੀਏ।
ਬਸ
ਬੱਸ 'ਚ ਨਾ ਬੈਠੀਏ ਕਿਤੇ, ਬੱਸ ਜਾਂਦੀ ਹੈ ਕਿ ਉਧਰ?
ਪੈਦਲ ਲੈ ਕੇ ਚੱਲੋ, ਪੈਦਲ ਲੈ ਕੇ ਚੱਲੋਗੇ ਤਾਂ?
ਤੁਹਾਨੂੰ ਪੈਦਲ ਨਹੀਂ ਲੈ ਕੇ ਜਾਂਦੇ ਜੀ, ਕੋਈ ਸਾਧਨ ਤਾਂ ਮਿਲੇ। ਹੈਂ?
ਨਹੀਂ, ਤੁਹਾਡੇ ਨਾਲ ਪੈਦਲ ਵੀ ਤੁਰ ਲੂੰਗੀ ਮੈਂ।
ਅੱਛਾ, ਤੁਰ ਤਾਂ ਰਹੇ ਹੋ ਹੈਂ?
ਹੋਰ।
ਹਾਂ, ਕੁਛ ਰੀਲਾਂ ਆਈਆਂ ਸ਼ੂਟ ਕੀਤੀਆਂ ਪਾਰਕ ਦੇ ਵਿੱਚ ਇੱਥੇ, ਤੇ ਗੰਗਾ ਨਗਰ ਦਾ ਇਹ ਕਿਹੜਾ ਪਾਰਕ ਆ? ਕਿਹੜਾ ਪਾਰਕ ਸੀ?
ਨਹਿਰੂ ਪਾਰਕ, ਨਹਿਰੂ ਪਾਰਕ ਆ।
ਨਹਿਰੂ ਪਾਰਕ ਸੀਗਾ ਇਹ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਅਸੀਂ ਚੱਲੇ ਆਂ। ਇੱਕ ਸਾਡਾ ਮੁੰਡਾ ਉਹ ਮਗਰ ਆਈ ਜਾਂਦਾ।
ਘਰਾਂ ਨੂੰ ਚੱਲੇ।
ਤੇ ਘਰਾਂ ਨੂੰ ਚੱਲੇ ਆਂ ਹੁਣ। ਜਾ ਕੇ ਪਰੀ ਨੇ ਰੋਟੀ ਪਾਣੀ ਬਣਾਉਣਾ। ਸਬਜ਼ੀ ਅੱਜ ਕਾਹਦੀ ਬਣਾਏਂਗੀ ਪਰੀ?
ਅੱਜ ਸਬਜ਼ੀ ਕੀ ਖਾਓਗੇ? ਤੁਹਾਡੇ ਪਸੰਦ ਦੀ ਬਣਾਵਾਂਗੇ।
ਮੇਰੇ ਪਸੰਦ ਦੀ ਤਾਂ ਰੋਜ਼ ਹੀ ਬਣਦੀ ਹੈ ਜੀ। ਕੋਈ ਨਾ, ਬਣਾ ਲਿਓ ਕੋਈ ਵਧੀਆ ਜਿਹੀ ਸਬਜ਼ੀ, ਲੈ ਲੈਣੇ ਅੱਗੇ ਸਬਜ਼ੀ ਸੁਬਜ਼ੀ ਲੈ ਕੇ। ਬਾਕੀ ਮੈਂ ਰੋਟੀ ਵੀ ਬਣਵਾ ਦਿੰਦਾ ਹੁੰਨਾ ਪਰੀ ਨਾਲ, ਤੇ ਰੋਟੀ ਵੀ ਬਣਵਾ ਦਿੰਦਾ ਨਾ, ਸਾਰਿਆਂ ਨੂੰ ਦੱਸ ਦੇ।
ਸਾਰੇ ਕੰਮ ਕਰਵਾਉਂਦੇ ਨਾਲ ਮੇਰੇ, ਰੋਟੀ ਵੀ।
ਹਾਂ ਹਾਂ, ਉਹ ਚੈੱਕ ਕਰੋ, ਨਿੱਕਾ ਜਿਹਾ ਗਲੂਰਾ ਇਹ। ਬਹੁਤ ਪਿਆਰੇ ਜਵਾਕ ਆ ਯਾਰ, ਬਹੁਤ ਪਿਆਰੇ। ਰੋਟੀ ਵੀ ਬਣਵਾ ਦਿੰਦੇ ਆ, ਸਬਜ਼ੀ ਵੀ ਬਣਵਾ ਦਿੰਦੇ ਆ। ਨਹੀਂ, ਸਬਜ਼ੀ ਤਾਂ ਨਹੀਂ, ਰੋਟੀ ਬਣਵਾ ਦਿੰਦਾ ਉਹਨਾਂ ਨਾਲ ਮੈਂ, ਆਉਂਦੀਆਂ ਮੈਨੂੰ, ਤਾਂ ਕਰਕੇ ਪਰੀ ਦੀ ਹੈਲਪ ਹੋ ਜਾਂਦੀ ਹੈ। ਇਹ ਵੀ ਕੀ ਕਰੇ, ਹਰ ਇੱਕ ਕੰਮ 'ਚ ਹੈਲਪ ਕਰਦਾ ਮੈਂ। ਕਿਉਂ ਜੀ?
ਬਿਲਕੁਲ, ਬਿਲਕੁਲ।
ਯੈਸ। ਤੇ ਬਾਕੀ ਯਾਰ ਵਲੌਗ ਖਤਮ ਕਰ ਦਈਏ ਹੁਣ।
ਹੋਰ।
ਬਾਕੀ ਅੱਜ ਦੀ ਵਲੌਗਿੰਗ ਇੱਥੋਂ ਤੱਕ ਹੀ ਸੀਗੀ। ਤੇ ਧੰਨਵਾਦ ਸਾਰਿਆਂ ਦਾ ਜੋ ਬਣੇ ਰਹੇ ਸਾਡੇ ਨਾਲ, ਸਾਡਾ ਵਲੌਗ ਵੇਖੀ ਗਏ, ਹਨਾ। ਤੇ ਲਗਭਗ ਹੁਣ ਐਂ ਹੋ ਜਾਊਗਾ ਨਾ, ਤੇ ਅਸੀਂ ਨਵੀਆਂ ਨਵੀਆਂ ਚੀਜ਼ਾਂ ਬਣਾਉਂਦੇ ਰਵਾਂਗੇ ਤੁਹਾਡੇ ਵਾਸਤੇ। ਦੱਸਿਓ ਇਹ ਵਲੌਗ ਕਿਵੇਂ ਸੀ, ਬਾਕੀ ਕਮੈਂਟ ਕਰਕੇ ਦੱਸਿਓ ਸੋਹਣੇ ਸੋਹਣੇ ਵੀ ਅਸੀਂ ਦੋਵੇਂ ਜਣੇ ਕਿਵੇਂ ਲੱਗੇ, ਬਾਕੀ ਪਰੀ ਦਾ ਜੀਨਸ ਟੌਪ ਕਿਵੇਂ ਲੱਗਿਆ, ਤੇ ਸਾਰੇ ਜਣੇ ਦੱਸਿਓ। ਮੀਰਾ ਚੌਂਕ ਜਾਣਾ ਹੈ, ਮੀਰਾ ਚੌਂਕ। ਲਓ ਜੀ, ਆਟੋ ਵੀ ਮਿਲ ਗਿਆ। So thank you, bye bye, tata, tata ਕਰਦੇ ਸਾਰਿਆਂ ਨੂੰ।
Bye bye, tata.
Love you ਜੀ।